ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਿੰਡ ਪਹੁੰਚਾਂਗੇ ਰੱਤਾਖੇੜਾ, ਜ਼ਿਲ੍ਹਾ ਕੈਥਲ ਦੇ ਵਿੱਚ। ਬੋਰ ਦੇ ਵਿੱਚ ਮਾਰਨ ਜੀ ਕੈਮਰਾ ਤੇ ਬੋਰ 'ਚ ਰੇਤਾ ਮਾਰਦਾ ਜੀ। ਆਪਾਂ ਕੈਮਰਾ ਪਾ ਕੇ ਬੋਰ ਨੂੰ ਚੈੱਕ ਕਰਾਂਗੇ। ਸੋ ਆਜੋ ਜੀ।
Mobile number
ਪਚਾਨਵੇਂ ਨੌ ਅਠਾਈ ਇਕੱਤਰ ਸੱਤ ਸੌ ਸੱਤ।
ਮੈਂ ਕਿੱਥੇ ਖੜਾ?
ਇਕਹੱਤਰ ਇਕਹੱਤਰ
ਇਕੱਤਰ ਸੱਤ ਸੌ ਸੱਤ।
ਨਾ, ਮੈਂ ਸਾਈਡ ਤੋਂ ਨਾ ਦੇਖ।
ਕਿੰਨਾ ਡੂੰਘਾ ਇਹਦੀ ਪੂਰੇ ਨਾ ਪੈਸੇ ਸਮਾਨ ਚ ਚਾਰ ਸੌ।
ਪੰਤੀ ਕਿੰਨਾ ਪਿਆ ਸੀ ਸਮਾਨ?
ਸਮਾਨ ਕਿੰਨਾ ਪਿਆ ਸੀ ਉੱਚ?
ਸਮਾਨ ਪੂਰੀ ਆ ਚਾਰ ਸੌ ਸੱਤਰ ਆ, ਪਤਾ ਨਹੀਂ ਇਕਹੱਤਰ ਆ ਉਰੇ ਜੀ ਆ ਨਾ। ਬਾਅਦ ਮੈਂ ਪਾ ਕੇ ਤੇ ਤੀਹ ਫੁੱਟ ਨਾ।
ਮਾਲ ਫਾਈਬਰ ਦਾ ਕਿ ਪੱਥਰ ਦਾ ਸੀ ਇਹ?
ਪੱਥਰ ਦਾ।
ਸੱਤਰ ਦਾ।
ਰੇਤਾ ਕਿੰਨਾ ਟਾਈਮ ਬਾਅਦ ਚੱਕਦੀ ਬਈ ਇਹ?
ਹੈਂ?
ਰੇਤਾ ਕਿੰਨਾ ਟਾਈਮ ਬਾਅਦ ਚੱਕਦੀ?
ਰੇਤਾ ਹੀ ਚੱਕ
ਨਾਲ ਦੀ ਨਾਲ ਹੀ।
ਗੱਲ ਕੀ ਗੱਲ।
ਚੱਕਦੀ ਰੇਤਾ ਪਾਣੀ ਤੇ ਚੱਕਦੀ ਨਹੀਂ।
ਹੁਣ ਨਾਲ ਦੀ ਨਾਲ ਹੀ?
ਹਾਂ।
ਨਾਲ ਕੀ ਨਾਲ।
ਜੋ ਸੁੱਚ ਦੱਬਦੀ ਨਾਲ ਦੀ ਨਾਲ ਰੇਤਾ ਹੀ ਆਊ।
ਹਾਂ।
ਇਹੋ ਨਹੀਂ ਇੱਕ ਮਿ- ਮਿੰਟ ਵੀ ਅੱਧਾ
ਜਦੋਂ ਪਾਣੀ ਕੱਢਣਾ ਨਾਲ ਰੇਤਾ ਹੀ ਆਉਣਾ।
ਕਿੰਨਾ ਹੋ ਗਿਆ?
ਲੱਗ ਗਿਆ ਪਾਣੀ ਤੇ।
ਇੱਕ ਸੌ ਤੀਹ ਫੁੱਟ।
ਇੱਕ ਸੌ ਤੀਹ ਤੇ ਜਵਾਬ ਪੜ ਗਿਆ।
ਚੱਲ ਬੜਾ ਤਾਂ ਚੱਕ ਸਾਡਾ ਜਾਣ ਦੇ, ਹੌਲੀ ਚੱਲੀ।
ਹਾਂ, ਮਾੜਾ ਜਿਹਾ ਆਰਾਮ ਨਾਲ ਨਾ ਪਾਵਾ, ਪੂਰਾ ਪਤਾ ਲੱਗ
ਗੱਲ ਬਣੀ ਆ।
ਉੱਪਰ ਕਰੀ ਮਾੜਾ ਜਿਹਾ।
ਉੱਪਰ ਕਰ, ਉੱਪਰ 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 ਉੱਪਰ, ਉੱਪਰ। ਕਰੀ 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 ਕਰੀ।
ਆ ਆ ਕੀ?
ਉੱਪਰ ਕਰ।
ਥੱਲੇ ਕਰ।
ਇਹ ਇਹ।
ਕਰ ਥੱਲੇ।
ਠੀਕ ਠੀਕ
ਨਾ ਯਾਰ, ਨਾ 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 ਨਾ, ਚੱਲ ਜਾਣ ਦੇ।
ਇਹ ਕੀ ਹੈ ਤੁਹਾਡੀ?
ਜਦੋਂ ਕਸੀ ਹੋਈ ਆ ਮੋਟਰ ਜਾਂਦੀ ਉਹਦੇ ਲੱਗੀ।
ਤਾਂ ਕਿੰਨੇ ਤੇ ਇਹ?
ਦੱਸੀ ਕਿੰਨੇ ਤੇ?
ਹੈ ਨਾ।
ਹੈਗੀ ਆ ਇੱਕ ਸੌ ਅਠੱਤੀ ਦੇ।
ਤਾਂ ਕਰੀ ਮਾੜਾ ਜਿਹਾ। ਥੱਲੇ ਕਰ ਹੋਰ, ਉੱਪਰ ਕਰ। ਪਾਣੀ ਦੋ ਹਲ ਹੁੰਦੀ ਹਲ ਚੱਲ।
ਨਾ।
ਇਹ ਰੇਤਾ।
ਆ ਰੇਤਾ ਰੇਤਾ ਉਹਦੇ ਨਾਲ ਜੀ ਨਾਲ ਹੱਲ ਚੱਲ ਹੋਈ ਹੈ ਤੇ ਟੁੱਟਿਆ ਹੋਇਆ ਵਾ।
ਹੂੰ।
ਰੇਤਾ ਹੈ।
ਮੋਰਾ ਇੱਥੇ, ਮੋਰਾ ਇੱਥੇ ਕ- ਹੱਲ ਹੱਲ ਚੱਲ ਜੇ ਕਰੀ ਮਾੜੀ ਜੀ ਬਈ, ਇੱਥੇ ਹੁਣੀ ਪਤਾ ਲੱਗ ਜੇਗਾ ਫੇਰ।
ਥੱਲੇ ਕਰਕੇ ਸਾਡੀ ਖਿੱਚਦਾ ਹਾਂ, ਥੱਲੇ ਕਰਕੇ ਸਾਡਾ ਲਾਲ ਜੀ ਰੇਤਾ ਕੱਢਦੀ ਹੈ।
ਹਾਂ, ਲਾਲ ਜੀ ਹੈ।
ਲਾਲ ਮਿੱਟੀ ਮਾਰਾ ਬਹੁਤ ਜ਼ਿਆਦੇ।
ਕਿੰਨਾ ਫੁੱਟ ਹੋ ਗਿਆ?
ਇੱਕ ਸੌ ਅਠੱਤੀ ਫੁੱਟ ਹੋ ਗਿਆ।
ਜੋ ਡਰਾਈਵਰੀਆਂ ਕੱਢੀਆਂ ਨੇ, ਕਿਸੇ ਡਰਾਈਵਰੀ ਚਿੱਟੀ ਜਿਹੀ ਹੋਈ ਆਈ ਨਹੀਂ ਇੱਕ ਸੌ ਅਠੱਤੀ ਫੁੱਟ ਵਾਲੀ ਡਰਾਈਵਰੀ ਕੋਈ ਚਿੱਟੀ ਜਿਹੀ ਹੋ ਕੇ ਆਈ ਨਹੀਂ।
ਗੱਡੀ ਕਿਤਨਾ
ਚਿੱਟੇ ਉਹ ਨਹੀਂ ਕਿ ਪਤਾ ਲੱਗਿਆ ਐਵੇਂ ਤੈਨੂੰ ਆਖੀ ਜਾਂਦੇ ਚ।
ਪਲਾਸਟਿਕ ਦੀ ਹੈ ਯਾਰ ਉਹਦੇ।
ਪਲਾਸਟਿਕ ਦੀ ਡਰਾਈਵਰੀ ਹੈ।
ਚੱਲ ਜਾਣ ਦੇ।
ਚੱਲ ਜੀ।
ਹੌਲੀ ਚੱਲੀ।
ਉੱਪਰ ਕਰ ਮਾੜਾ ਜਿਹਾ।
ਕਰ ਹੋਰ ਥੋੜਾ ਜਿਹਾ।
ਚੱਲ ਜਾਣ ਦੇ।
ਆ ਇੱਥੇ ਫਿਰ ਉਹ- ਉਹਦੇ ਨਾਲ ਦੀ ਨੇ ਦੋ
ਇਹ ਹੂੰ।
ਕਿੰਨਾ ਹੋ ਗਿਆ ਬਾਈ?
ਦੋ ਫੋੜੇ ਜੇ ਇਕੱਠੇ।
ਉਰੇ
ਹਾਂ।
ਇਹ ਹੋ ਗਿਆ ਬਾਈ ਆਪਣਾ
ਇਹ ਤਾਂ ਸਭ ਉੱਪਰ ਤੇ ਜਾ ਰਿਹਾ ਨਾ। ਉਹ ਦੇਖ। ਦੇਖਣਾ।
ਇੱਕ ਸੌ ਤਰਤਾਲੀ ਫੁੱਟ ਤੇ ਆ ਇਹ।
ਚਲੋ ਜੀ। ਮੋਟਰ ਕਿੰਨੇ ਤੇ ਪਾਈ ਤੇ ਪਈ ਹੈ?
ਕਿੰਨੇ ਨਿਕਲੇ ਡਰਾਈਵਰ ਆ ਉਹੀ
ਉਹਦਾ ਯਾਰ ਬੜਾ
ਇਹ ਹੋਇਆ ਇਹ ਦੇਖੀ ਦੇਖੀ ਖੜੇ ਖੜੇ।
ਆ ਤੇ ਫੋੜੇ ਜਿਹੇ ਜਿਵੇਂ ਵਿੱਚ ਭੜੋਲੀ ਟੁੱਟੀ ਹੋਈ ਨਹੀਂ ਪਈ ਆ,
ਇਹ ਦੇਖ।
ਹੂੰ।
ਗਲੀਆਂ
ਹਨਾ?
ਗਲੀਆਂ ਨੇ ਭੜੋਲੀਆਂ ਟੁੱਟਿਆ ਮਾਲ।
ਇਹ ਮਾਲ ਮਾਲ ਹੀ ਮਾੜਾ ਪਿਆ ਹੋਇਆ ਸੌ ਪਰਸੈਂਟ ਆ।
ਇਹ ਦੇਖ।
ਜਿਹੜਾ ਜਿਹੜੇ ਹਾਲ ਨਾਲ ਆਹ ਭੜੋਲੀ ਟੁੱਟੀ ਹੋਈ ਹੈ ਨਾ, ਮਾਲ ਮਾੜਾ ਹੈ।
ਕਰੀ ਥੱਲੇ। ਕਰੀ ਥੱਲੇ।
ਹਾਂ।
ਨਾ ਟੁੱਟ ਰਹੀਆਂ ਭੜੋਲੀਆਂ।
ਟੁੱਟੀ ਵੀ ਹੈ।
ਆ ਇੱਥੇ ਗੈਪ ਆ ਗਿਆ ਹਨਾ,
ਚੱਲ ਚੱਲ। ਨਾ ਨਾ, ਗੈਪ ਨਹੀਂ ਹੈਗਾ।
ਭੜੋਲੀਆਂ 'ਚ ਗੈਪ ਨਹੀਂ ਗਾ ਆਪਸ 'ਚ।
ਹੂੰ, ਨਾ ਨਾ।
ਨਾ ਸਾਗਟ ਆਇਓ।
ਹੋਰ ਵੀ ਲੱਗੀ ਹੋਈ ਉਰੇ ਪੱਤਨ ਕੋਈ ਨੇੜੇ? ਇਹ
ਹੂੰ।
ਹੂੰ।
ਇਹ ਪੱਤਨ ਲੱਗੀ ਹੋਈ ਹੈ ਨੇੜੇ?
ਕਿਸ ਤਰ੍ਹਾਂ?
ਹੋਰ ਪੱਤਨ ਲੱਗੀ ਹੋਈ ਉਰੇ ਨੇੜੇ ਤੇੜੇ?
ਬੋਰ।
ਦੇਖ ਹੈ ਤੈਨੂੰ ਤਲਾ ਪਾਣੀ ਸਾਫ ਆ ਦੇਖ।
ਹਾਂ।
ਉੱਥੋਂ ਉੱਤੋਂ ਹੀ ਡਿੱਗਦਾ ਆ, ਫੇਰ ਆ ਗਿਆ ਟੁਕੜਾ ਜਿਹਾ।
ਉੱਪਰ ਕਰੀ।
ਇਹ ਯੋ ਆ ਗਿਆ। ਇਹ ਤਲਾ ਤਲਾ ਇਹ ਟਿੱਕੀ।
ਆ ਫੇਰ ਉਹ ਉਹਦੇ ਨਾਲ ਦੀ ਆ ਵੇ।
ਆਵੇ ਆ ਫੇਰ ਰੇਤਾ ਆਇਆ ਜੀ
ਕਿੰਨਾ ਹੋ ਗਿਆ?
ਉਹ ਉੱਥੋਂ ਡਿੱਗਣ ਲੱਗ ਗਿਆ,
ਵੇ।
ਨਾ ਨਾ ਟੁੱਟ ਰਿਹਾ ਦੇਖ।
ਮਾੜਾ ਜਿਹਾ ਕੈਮਰਾ ਥੱਲੇ ਆਇਆ, ਮਾੜੀ
ਹਾਂ।
ਨਹੀਂ
ਜਿਹੀ ਹਲ ਚੱਲ ਹੋਈ, ਫੇਰ ਡਿੱਗਣ ਲੱਗ ਗਿਆ।
ਥਾਂ ਥਾਂ ਤੋਂ ਭੜੋਲੀਆਂ ਟੁੱਟੀ ਹੋਈ ਥਾਂ ਥਾਂ ਤੋਂ।
ਉਹ ਦੇਖ। ਇਹ ਯੋ ਆ ਗਈ ਦੇਖ।
ਕਿੰਨਾ ਹੋ ਗਿਆ?
ਹਾਂ।
ਇਹ ਦੋ ਦੋ ਟੁਕੜੇ ਨੇ ਇੱਥੇ ਫੇਰ
ਉੱਪਰ ਕਰ।
ਦੇਖ ਇਹ ਇੱਕ
ਇਕੱਠੇ ਹੋਏ।
ਹਾਂ।
ਉੱਪਰ ਕਰੀ ਮਾੜਾ ਜਿਹਾ, ਉਤਰਨ ਲੱਗਿਆ।
ਇਹ
ਹੋਰ ਕਰ, ਹੋਰ ਕਰ, ਬਸ ਥੱਲੇ ਕਰ।
ਇੱਕ ਛੋਟਾ ਜਿਹਾ, ਇੱਕ ਵੱਡਾ ਨਾਲ ਆਵੇ ਰੇਤਾ ਗਿਰਦਾ।
ਇਹ ਵੱਡਾ ਇਹ ਦੇਖ ਅੱਡਾ ਇਹ।
ਇਹ ਹਾਂ।
ਇਹਦਾ ਪੁਆਇੰਟ ਬਾਜਰੀ ਬੂਜਰੀ ਨਿਕਲੀ ਹੋਈ ਆ ਵਿੱਚ।
ਇਹ ਇਹ ਦੇ।
ਆਵੇ
ਆਹ ਤੋਂ ਆਹ ਤੋਂ
ਆਵੇ ਇਹ ਭੜੋਲੀ ਭੜੋਲੀਆਂ ਟੁੱਟੀਆਂ ਹੋਈਆਂ,
ਆਵੇ ਮੋਰੀਆਂ ਹੋਈਆਂ ਹੋਈਆਂ, ਮਾਲ ਮਾੜਾ ਪਾਇਆ ਉਹਨੇ, ਹੋਰ ਕੁਛ ਨਹੀਂ ਆ ਚੱਕਰ।
ਇੱਕ ਆ।
ਮਾਲ ਮਾੜਾ।
ਉਹਦੇ ਵਿਚਾਰ ਪਰ ਮੋਰਾ।
ਭੜੋ ਭੜੋਲੀਆਂ ਹੀ ਟੁੱਟੀਆਂ ਹੋਈਆਂ।
ਕਿੰਨਾ ਹੋ ਗਿਆ?
ਦੇਖੀ ਕਿੰਨਾ
ਇੱਕ ਸੌ ਪਚਵੰਜਾ ਫੁੱਟ।
ਇੱਕ ਸੌ ਪਚਵੰਜਾ। ਹਾਲ ਤਾਂ ਮੋਟਰ ਵਾਲੀ ਜਗ੍ਹਾ ਤੋਂ ਗਏ ਨਹੀਂ ਆਪਾਂ। ਇੱਕ
ਚੱਲ
ਨਾ ਨਾ।
ਸੌ ਕਿਤਨੀ ਕੱਢੀ ਆਪਣੇ ਡਰਾਈਵਰੀ?
ਜਾਣ ਦੇ।
ਇਹ
ਸੱਤਰ।
ਇੱਕ ਸੌ ਸੱਤਰ ਕੇ ਅੱਸੀ, ਇੱਕ ਸੌ ਸੱਤਰ ਹੈ ਫਿਰ।
ਸਤਾਰਾਂ ਰੁਪਏ ਬਣੇ ਮੈਂ ਨਾ।
ਸੱਤਰ ਆਣਾ ਇੱਕ ਅੰਦਰ
ਚੱਲ ਬਈ।
ਹਾਂ ਹਾਂ।
ਪਿਆ ਪਿਆ ਪਾਣੀ। ਇਹ ਉਹ ਫੇਰ ਆ ਗਿਆ।
ਇੱਕ ਆ ਗਿਆ ਫਿਰ ਵੇਖ।
ਹਾਂ।
ਉਹੀ ਹੈ, ਘੁੰਮ ਕੇ
ਹੂੰ।
ਚਲੋ ਜੀ।
ਉਹੀ ਏ।
ਉਹੀ।
ਉਹ ਯਾਰ ਉਹਦੀ ਵੱਡੀ ਆ ਬਈ।
ਚੱਲ ਥੋੜਾ ਜਿਹਾ।
ਆ ਗਿਆ ਥੱਲੇ ਫਿਰ।
ਆਵੇ ਹੈਗਾ ਹਾਂ।
ਇਹ ਫੇਰ
ਇਹ ਕਿੰਨਾ ਬਈ?
ਇਹ ਹੈਗਾ ਬਾਈ ਤੇਰਾ ਇੱਕ ਸੌ
ਕੋਈ ਦੋ ਕੁ ਫੁੱਟ ਥੱਲੇ ਚਲਾ ਗਿਆ।
ਦੇਖੀ।
ਮਾਲ ਪੱਥਰ ਰਹਿ ਗਿਆ ਫਾਈਬਰ ਦਾ ਇਹ।
ਪੱਥਰ ਦਾ ਹੈ। ਮਾਲ ਭੈੜਾ ਪਾਇਆ ਸਾਰਾ।
ਪੱਥਰ ਦਾ ਮਾਲ ਵੈਂ ਜੋ ਪਿਛਲੇ ਸਾਲ ਬਹੁਤ ਮਾੜੇ ਆ।
ਉਹ ਕਰ ਲਓ। ਉਹੀ ਆ ਪਚਵੰਜਾ, ਛਪੰਜਾ, ਸਤਵੰਜਾ ਫੁੱਟ ਤੇ।
ਚੱਲ ਜਾਣ ਦੇ।
ਦੋ ਫੁੱਟ ਥੱਲੇ ਲਾ ਲਓ ਬਸ।
ਮਿੱਟੀ ਲੱਗ ਰਹੀ ਸੀ ਪਾਈਪ ਦਾ। ਚੱਲ ਚੱਲ ਜਾਣ ਦੇ।
ਹਾਂ।
ਲਾਲ ਮਿੱਟੀ ਤੋਂ ਉੱਪਰ ਚੱਕ ਰਿਹਾ ਦੇਖ, ਤਲਾ ਪਾਣੀ ਸਾਫ ਆ।
ਜਿਹੜੇ ਮੋਟਰ ਵਾਲੇ ਜੋੜਾਂ ਦੇ ਉੱਤੇ ਮਿੱਟੀ ਆਈ, ਉਹ ਉੱਤੋਂ ਗਈ ਏ ਤੇ ਆਈ ਏ।
ਹਾਂ,
ਉੱਤੋਂ ਡਿੱਗੀ ਜਾਂਦੀ ਹੈ ਨਾ।
ਫਿਰ ਉਹ ਉੱਥੇ ਕਿਵੇਂ ਆ ਗਈ? ਉਹ ਉੱਥੇ ਕਿਵੇਂ ਆ ਗਈ? ਥੱਲੇ ਤਾਂ ਚੱਲ ਮੰਨ ਲਈਏ।
ਆ ਫਿਰ ਗਿਆ ਇੱਕ ਚੱਕੀ ਬਾਈ ਤਾਂ ਮੜਾ ਜਾ।
ਉੱਪਰ ਕਰੀ।
ਇਹ ਇਹ
ਆਹ ਤੀ ਗੱਲ ਹੈ।
ਆ ਭੜੋਲੀ ਟੁੱਟੀ ਹੈ ਬਈ।
ਹਾਂ, ਆਵੇ ਪੜੋਲੀ, ਇਹ ਵੀ ਟੁੱਟੀ ਇੱਥੋਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤਾਂ ਮਾਲ ਪੈੜਾ
ਇਹ ਜਗ੍ਹਾ ਜਗ੍ਹਾ ਤੋਂ ਭੜੋਲੀ ਟੁੱਟੀ ਹੋਈ ਏ।
ਇਹ ਤਾਂ ਰੇਤਾ ਰੁੱਤਾ ਵੱਧ ਪਿਆ ਵਿੱਚ।
ਇੰਨੇ ਮੋਰੀ ਥੋੜੀ ਹੋ ਜੇ ਕਰਾ ਐਡੀ ਛੇਤੀ ਬੋਰਮਾ।
ਕਿੰਨਾ ਹੋ ਗਿਆ ਤੇਰੇ? ਦੇਖੀ ਮਾੜਾ ਜਿਹਾ, ਦੱਸੀ ਯਾਰ ਤੂੰ ਮਾੜਾ ਜਿਹਾ, ਆਪਾਂ ਜੇ ਕੋਈ
ਮਿੰਟ ਬਾਈ।
ਓਏ ਡੇਢ ਸੌ
ਦੇਖਾਂਗੇ ਜੇ ਕੋਈ ਪਿਆ ਹੋ।
ਦੇਖੀ।
ਮੇਰੇ ਹਿਸਾਬ 'ਚ ਬੋਰ ਚੱਲਣ ਵਾਲਾ ਸੌਦਾ ਨਹੀਂ ਆਇਆ।
ਕਿੰਨਾ ਹੋ ਗਿਆ?
ਦੇਖੀ ਉਰੇ ਦੱਸਾਂ ਮੈਂ ਥੱਲੇ।
ਆ ਥੱਲੇ ਦੁਬਾਰਾ ਕਰਕੇ ਚੈੱਕ ਕਰ ਬਈ ਕਿੱਥੇ ਗਿਆ।
ਹਾਂ, ਥੱਲੇ ਕਰ। ਪਹਿਲਾਂ ਬੋਰ ਕਰ ਚੈੱਕ ਕਰੇ ਤੇ ਸਾਫ਼ ਨਹੀਂ ਦਿਖਦਾ ਸੀ ਆਪਾਂ ਨੂੰ।
ਉਦੋਂ ਫਿਰ ਪਾਣੀ ਮ- ਤੇ ਮੋਟਰ
ਆਹ ਤੀ
ਪੈਂਹਠ ਦੀ ਹੈਲੋ,
ਤਾਜੀ ਨਿਕਲੀ ਹੋਣੀ। ਥੱਲੇ ਥੱਲੇ ਕ-
ਪੈਂਹਠ ਪਾ।
ਪੈਂਹਠ ਫੁੱਟ।
ਕਰੀ ਥੋੜਾ ਜਿਹਾ ਥੱਲੇ ਨੂੰ ਬਾਈ।
ਲੈ ਵੀਰੇ,
ਕੈਮਰਾ ਕੈਮਰਾ ਉੱਤੇ ਚੱਕੀ।
ਲਓ ਜੀ।
ਬਸ ਉਹੀ ਹੈ, ਪੈਂਟ ਤੀ ਆ ਤੀ।
ਆ ਗਿਆ, ਆ ਗਿਆ।
ਚੱਲ ਜਾਣ ਦੀ।
ਇਹਦੇ ਅੱਜ ਸਾਨੂੰ ਮੇਰੇ ਖਿਆਲ ਅੱਜ ਚਾਰ ਪੰਜ ਦਿਨ ਹੋ ਗਏ ਹੋਣੇ ਮੋਟਰ ਕੱਢੀ ਨੂੰ।
ਤਾਂ ਹੀ ਉਹ ਸਾਫ਼ ਹੋਇਆ ਬਾਈ।
ਤਾਂ ਹੀ ਮੈਂ ਤੈਨੂੰ ਉਦੋਂ ਕਹਿ ਨਹੀਂ ਥਾ ਮਾਂ ਵੀ ਪਹਿਲਾਂ ਕੱਢਦੀ ਏ ਮੋਟਰ, ਤਾਂ ਮਾਂ ਸੂਤੀ ਵੀ ਉਹ ਸਾਫ਼ ਦਿਖ ਰਿਹਾ ਦੇਖ ਤੈਨੂੰ ਉਦੋਂ ਜੇ ਪਾਣੀ ਗੰਦਾ ਉਹ ਫਿਰ
ਹੂੰ ਹੂੰ
ਆ ਵੇਖੀ ਹੁਣ ਪਾਣੀ ਸਹੀ ਆਉਣ ਦਿਆ ਵੇਖ।
ਸਾਫ਼ ਨਹੀਂ ਦਿਖਦਾ।
ਹੂੰ।
ਜਿੱਥੋਂ ਆਏਗਾ ਉੱਥੇ ਰੇਤਾ ਆ ਜਾਂਦਾ।
ਜਿੱਥੇ ਮੜਾ ਜਿਹਾ ਟੁੱਟਾ ਆ ਗਿਆ, ਉੱਥੇ ਨਾਲ ਦੀ ਨਾਲ ਫਿਰ ਰੇਤਾ ਆ ਜਾਣਾ।
ਆਹ ਵੱਡਾ ਨਹੀਂ ਖਾਂਚਾ।
ਕਰ ਕਰੀ ਬਾਈ ਉੱਤੇ ਮੜਾ ਜਿਹਾ।
ਉੱਪਰ ਕਰੀ ਮਾੜਾ ਜਿਹਾ।
ਉੱਪਰ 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 ਉੱਪਰ
ਥੱਲੇ ਕਰ ਹੌਲੀ ਹੌਲੀ, ਜਮਾ ਹੌਲੀ ਹੌਲੀ ਥੱਲੇ ਕਰ।
ਇਹ ਤਾਂ ਵੈਸੇ ਉਂਝ ਹੀ ਹੈ ਮੈਡਮ।
ਰੋਕ।
ਹਾਂ, ਉਹ ਆ ਗਿਆ, ਉਹ ਆ ਗਿਆ।
ਆਹ ਵੇਖ ਹੈਗਾ ਮੋਰੀ, ਉਹ ਵੇਖ, ਉਹ ਵੇਖ, ਉਹ ਵੀ ਹੈਗੀ।
ਉਹ ਦੇਖ ਕੱਢਾ
ਹੈਗਾ,
ਇਹ ਨਾ ਜਿੱਥੋਂ ਜਿੱਥੋਂ ਵੀ ਟੁੱਟਾ ਨਾ, ਉਹਨਾਂ ਨੇ ਲਿਖੀ ਜਾ, ਉਹਨੂੰ ਉਵੇਂ ਭੇਜ ਦਾਂਗੇ, ਉਹਨੂੰ ਪਤਾ ਲੱਗ ਜਾਏ ਵੀ ਇੰਨੇ ਥਾਵਾਂ ਤੋਂ ਟੁੱਟਾ ਹੋਇਆ।
ਹੈਗਾ ਨਾ? ਕਿੰਨਾ ਹੋ ਗਿਆ?
ਦੱਸਦੇ ਆ ਬਾਈ।
ਕਿੰਨਾ ਹੋ ਗਿਆ?
ਇਹ ਹੋ ਗਿਆ ਜੀ ਆਪਣਾ ਇੱਕ ਸੌ ਸਤਾਹਠ ਫੁੱਟ।
ਚਲੋ ਜੀ।
ਕਰ ਮੈਂ ਇੱਧਰ ਨੂੰ ਹੋ ਜਾਂਦਾ।
ਥੋੜਾ ਇੱਧਰ ਨੂੰ ਹੋ। ਇਹ
ਮੈਂ ਦੇਖੀ ਗਈ, ਥੱਲੇ ਨੂੰ ਕਰ ਲਾ ਮੈਂ।
ਇਹ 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 ਚੱਕੀ ਉੱਪਰ ਥੋੜਾ ਜਿਹਾ ਇਹ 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 ਉਹਦੇ ਮੋਰਾ
ਇਹ ਜੋੜ ਹੈ ਕਿ ਮੋਰਾ ਹੈ?
ਨਾ ਨਾ, ਉਰੇ ਨਹੀਂ ਹੈਗਾ। ਜੋੜ ਹੀ ਇਹ ਨਹੀਂ ਹੈਗਾ ਮੋਰਾ ਮੋਰਾ।
ਚਾ
ਜਾਣ ਦੀ, ਜਾਣ ਦੋ, ਜਾਣ ਆਹ ਤੀ ਮੋਰਾ।
ਆ ਨੇ ਫੇਰ ਆ ਤਿੰਨ ਨੇ ਕੋਲ ਵੇ।
ਆ ਆ ਮੋਰ। ਇਹ ਤਾਂ ਸਾਲੇ ਜਿਵੇਂ ਗੋਲ ਭੈਣ ਚ ਬੰਦੇ ਨੇ ਗ੍ਰਾਈਂਡਰ ਨਾਲ ਆਪ ਕੀਤੇ ਹੁੰਦੇ ਨੇ ਭੈਣ ਚ।
ਹਾਂ, ਤਿੰਨ ਨੇ ਵੇਖ, ਇੱਕ ਉਹ ਥੱਲੇ ਆ, ਦੋ ਇਕੱਠੇ ਨੇ।
ਤਿੰਨ
ਕੀ ਹੈ ਯਾਰ?
ਔਰ ਇੱਕ ਦੇਖ,
ਚਾਰ ਚਫੇਰੇ ਵੇਖੀ।
ਇੱਕ ਸੌ ਸੱਤਰ ਫੁੱਟ ਦੇ।
ਇਹ ਤਾਂ ਪਲੇਟਾਂ ਵਾਲੀ ਡਰਾਈਵਰੀ ਵੀ ਨਹੀਂ ਵੀ ਆਪਾਂ ਸਿੱਧੀ ਪਲੇਟਾਂ ਲਾ ਕੇ ਪਹਿਲਾਂ
ਮੈਨੂੰ ਲੱਗਦਾ ਫੈਂਟਰ ਨਾ ਹੋਵੇ ਯਾਰ ਇਹ ਭੈਣ ਦਾ, ਗਲੀਆਂ ਗਲੀਆਂ ਦਾ ਫੈਂਟਰ ਹੋਵੇ।
ਨਾ ਫਿਲਟਰ ਇੱਥੇ ਕਿੱਥੇ ਆ ਗਿਆ? ਇੱਕ ਸੌ ਸੱਤਰ ਤੇ ਫਿਲਟਰ ਕਿੱਥੇ ਆ ਗਿਆ?
ਇੰਨੀਆਂ ਬਈ ਗੋਲ ਗਲੀਆਂ ਨੇ, ਚਾਰੇ ਪਾਸੇ ਗਲੀਆਂ ਨੇ, ਇਹ ਤਾਂ ਮੈਨੂੰ ਲੱਗਦਾ ਫੈਂਟਰ ਹੋਊਗਾ ਇਹ।
ਇਹ ਤੇ ਗੋਲ ਗਲੀਆਂ ਨੇ ਸਾਰੀਆਂ ਚਾਰੇ ਪਾਸੇ।
ਥੋੜਾ ਜਿਹਾ ਕ- ਕਰੀ ਤਲਾ, ਥੋੜਾ ਜਿਹਾ ਤੈਨੂੰ
ਹੂੰ ਹੂੰ
ਥੱਲੇ ਕਰ ਰੱਖਾ, ਥੱਲੇ ਕਰੀ।
ਤਲਾ ਕਰੀ।
ਕਿੰਨਾ ਉਰੇ
ਆ ਵੇ।
ਸੱਤਰ ਸੱਤਰ
ਫਿਲਟਰ ਆ ਜੀ।
ਫਿਲਟਰ ਆ,
ਹੂੰ
ਫੈਂਟਰ ਇੱਕ ਸੌ ਸੱਤਰ।
ਫਿਲਟਰ ਆ, ਫਿਲਟਰ ਫਿਲਟਰ
ਇਹ ਇਹਦੇ ਇਹਦੇ ਫਿਲਟਰ ਹੈ, ਇਹ ਫਿਲਟਰ ਹੈ।
ਇੱਕ ਕਿੰਨਾ ਹੈ?
ਫਿਲ
ਇੱਕ ਸੌ ਸੱਤਰ ਤੋਂ ਸਟਾਰਟ।
ਇੱਕ ਸੌ ਸੱਤਰ ਦੇ ਫਿਰ।
ਆ ਆ ਸਾਰੇ ਤੋੜ ਇਥੋਂ ਫਿਲਟਰ ਹੈ।
ਫਿਲਟਰ ਆ ਗਿਆ ਤੇ
ਹੈਲੋ,
ਹਾਂ,
ਵਿੱਚ ਫਿਰ ਪੱਕਾ ਆਵੇਗਾ ਮਾਲ।
ਚਲੋ ਜੀ,
ਅੱਛਾ, ਇੱਕ ਸੌ ਸੱਤਰ ਤੇ ਵੀ ਪਾਇਆ ਜੇ ਵਿੱਚ।
ਉਹ ਤਾਂ ਬੋਰੇ ਤੇ ਕਰਨ ਗਏ ਜਿਹੜਾ ਆਪਾਂ ਉੱਥੇ ਨਹੀਂ ਹਰਿਆਣੇ ਚ ਕਰਨ
ਹਾਂ ਅੱਛਾ,
ਚਲੋ ਜੀ,
ਗਏ ਸੀ।
ਪੂਰਾ ਰੇਤਾ ਥਾ ਨਾ।
ਉਹ ਜਿੱਥੇ ਰੇਤਾ ਆਏਗਾ ਉੱਥੇ ਫਿਲਟਰ
ਉਹ
ਜਾਣ ਦਿਓ ਜੀ।
ਪਾਤਾ।
ਹਰਿਆਣੇ ਚ ਨਹੀਂ ਕਰਿਆ ਸੀ ਬੋਰ ਆਪਾਂ,
ਫੋਨ ਤੇ।
ਉਹ ਦੇਖਣ ਗਏ ਜੀ।
ਉਹਦਾ ਪਹਿਲਾਂ ਦਿਨ ਚੱਲਿਆ ਹੈਗਾ ਉਹਨੂੰ।
ਕੌਣ ਹੈ? ਕਬਾਚ ਕਰ ਲਈ।
ਹਾਂ, ਦੇਖ ਰਹੇ ਆ। ਚੱਲ ਦੇਖ ਲਈ ਇੱਕ ਮਿੰਟ, ਅਸੀਂ ਬਾਅਦ ਚ ਗੱਲ
ਉਹ ਕੀ ਆ ਮੋਰੀ
ਸੰਡਾ ਹੋਈ।
ਹੋ ਸਕਦਾ ਜਿਹੜੇ ਫਿਲਟਰ ਹੈ ਨਾ,
ਆ।
ਆਹ ਫੈਂਟਰਾਂ 'ਚ ਵੀ ਗਲੀਆਂ ਹੋਈਆਂ
ਆਵੇ
ਫਿਲਟਰ ਕਿਹੜੇ ਹਿਸਾਬ ਦਾ ਹੈ?
ਪਿਆ।
ਹੋਇਆ ਆਵੇ
ਇਹ ਫਿਲਟਰਾਂ 'ਚ ਵੀ ਮਨ ਕਰੇ ਜਾਲੀ ਵੀ ਨਾ ਇਕੱਠੀ ਹੋਈ ਹੋਵੇ ਪਤਾ ਨਹੀਂ।
ਬਾਈ, ਇੱਕ ਪਾਸੇ ਲੱਗਿਆ ਹੋਇਆ ਯਾਰ ਇਹ, ਉਹਦੀ ਰੇਤਾ ਖਿੱਚੀ ਜਾਂਦੇ ਨੇ।
ਟੁੱਟਿਆ ਪਿਆ ਹੈ। ਆ ਦੇ।
ਬੋਰ ਟੇਢਾ ਜਿਹਾ ਕਿਵੇਂ ਲੱਗਣ ਦਿਆ ਕਿ ਉਂਝ ਹੀ ਹੈ?
ਟਾਈਮ ਹੁੰਦਾ।
ਐਡੇ ਐਡੇ ਮੋਰੇ ਖੁੱਲੇ ਥੋੜੀ ਤੇ ਫਿਲਟਰ ਕੇ।
ਫਿਲਟਰ ਦੇ ਯਾਰ ਐਵੇਂ ਮੋਹਰੇ ਨਹੀਂ ਖੁੱਲੇ ਹੋਣੇ ਚਾਹੀਦੇ। ਨਾਲੇ ਗੋਲ ਫਿਲਟਰ ਤੇ ਹੁੰਦਾ ਹੀ ਨਹੀਂ ਕਿਸੇ ਦਾ, ਕਿਸੇ ਦਾ ਹੀ ਨਹੀਂ ਵੇਖਿਆ ਗੋਲ ਫਿਲਟਰ ਤੇ ਆਪਾਂ।
ਇਹਦਾ ਹੀ ਕਰ।
ਗੋਲ ਥੋੜੀ ਪਾਇਆ ਸਮਾਂ,
ਆਹ ਨਿਕਲਿਆ।
ਹਾਂ,
ਨਹੀਂ, ਲੰਮੀ ਚੀਰੀ ਦਾ ਸੀ।
ਲੰਬੀ ਚਰੀ ਕਾ ਥਾ,
ਨਹੀਂ
ਇਹ
ਲੰਬੀ ਚਰੀ ਕਾ।
ਹੈਗਾ, ਗੋਲਾ ਗੋਲਾ ਬਈ ਇਹ।
ਫਿਰ ਕਿਵੇਂ ਗੋਲ ਹੋਏ? ਇਹ ਤੇ ਗੋਲ ਹੋਏ ਫਿਰਦੇ ਨੇ ਫਿਰ।
ਇੰਨੇ ਥੋੜ੍ਹਾ ਹੁੰਦੇ ਨੇ ਬਈ ਗਲੀਆਂ, ਇਹ ਤਾਂ ਚ- ਕੱਢੀਆਂ ਹੋਈਆਂ ਨੇ। ਆਹ ਤਾਂ ਫੈਂਟਰੀ ਚੱਲਦਾ।
ਫਿਲਟਰ ਚੱਲ ਰਿਹਾ ਤਾਂ
ਯਾਰ ਗੋਲ ਫਿਲਟਰ ਐਵੇਂ ਅੱਜ ਤੱਕ ਕਦੀ ਕਿਸੇ ਦਾ ਵੇਖਿਆ ਹੀ ਨਹੀਂ ਆਪਾਂ ਨੇ।
ਓਏ ਆਉਂਦੇ ਨੇ ਵਿੱਚ, ਆਉਂਦੇ ਨੇ ਉਹ ਤੇ ਆਉਂਦੇ ਨੇ ਗੋਲ ਵਾਲੇ ਉਹ ਤੇ।
ਚੱਲਾ ਹੀ ਉਹ ਗੋਲ ਚੱਲ ਰਿਹਾ।
ਆ ਰੇਤਾ ਲਮਕਦਾ, ਮਿੱਟੀ ਲਮਕਦੀ ਆ, ਦੇਖ ਇਹਨਾਂ 'ਚ ਪਾਂਡੂ ਫਸਿਆ ਹੋਇਆ ਹੈ।
ਦੇ ਤਲਾ ਪਾਣੀ ਸਾਫ ਆ ਰਿਹਾ ਦੇਖ। ਇਹ ਇਹ ਪੱਕਾ
ਪਾਣੀ ਖਲੋਤਾ ਨਾ ਇੱਕ ਜਗ੍ਹਾ ਤੇ।
ਜਾਣਦੇ ਜਾਣਦੇ ਬਈ।
ਨਾ ਫਿਲ ਫਿਲਟਰ ਹੀ ਆ ਨਾ। ਇਹ ਕੀ ਆ?
ਆ ਕੀ ਆ ਗਈਆਂ ਤਾਰਾਂ?
ਇਹ ਉਹ ਜਿਹੜਾ ਥੱਲੇ ਘੱਲਿਆ ਜੇ,
ਤਾਰ
ਇਹ ਤਾਂ ਸਰੀਏ ਨੇ।
ਤਾਰ ਤਾਰ।
ਕੁੰਡੀ ਪਾ ਕੇ ਨਹੀਂ ਸੀ ਘੱਲਿਆ ਮੈਂ ਨਾ ਥੱਲੇ ਉਹਨੇ ਹਨਾ।
ਚੱਲ ਚੱਲ।
ਫਸਿਆ ਖਲੋਤਾ ਇੱਥੇ ਤੇ।
ਹਾਂ,
ਕੋਈ ਨਾ, ਆਪਣੇ ਕੋਲ ਤਾਂ ਚੱਲ ਜਾਣ ਦੇ।
ਆ ਗਈ ਭੈਣ ਚੋਦ।
ਬੱਜਰੀ ਡਿੱਗੀ ਹੈ, ਬੱਜਰੀ ਹੈ, ਬੱਜਰੀ ਹੈ ਨਾ ਬਾਈ।
ਹੂੰ।
ਉਹ ਤਾਂ ਕੱਲੀ ਤਾਰ ਫਸ ਰਹੀ ਆ ਉੱਪਰ ਹਨਾ।
ਟੁੱਟ ਟੁੱਟ ਜਾਂਦੀ ਨੇ ਤਾਰ ਤਾਂ।
ਹੂੰ।
ਪਾਣੀ ਤੱਕ ਹੀ ਹੁੰਦਾ ਫਿਰ ਤਾਂ, ਆਪੇ ਲੱਗ ਜਾਂਦੇ ਜੇ ਥੱਲੇ ਤਾਂ।
ਆ ਇੱਕ ਮਿੰਟ, ਆਈ ਤਾਂ ਬੜਾ ਮੋਰਾ ਜਿਹਾ ਆਇਆ ਸੀ।
ਨਾ ਨਾ, ਤਾਂ ਸਾਰੀ ਨੇ ਗਲੀਆਂ ਨੇ ਤਾਂ।
ਸਾਇਲੈਂਟ ਕਰ ਦੇ ਬਾਈ ਫੋਨ, ਸਾਇਲੈਂਟ ਕਰ ਦੇ, ਸਾਇਲੈਂਟ ਕਰ ਦੇ, ਸਾਇਲੈਂਟ ਕਰ ਦੇ।
ਆ ਕਿਹਦਾ ਬਈ?
ਤਾਂ ਸਾਰੇ ਚ ਨੇ ਗਲੀਆਂ।
ਗਲੀਆਂ ਮੈਂ ਬਾਹਲੀਆਂ ਤਗੜੀਆਂ ਜਿਹੀਆਂ ਲੱਗਦੀਆਂ ਨੇ ਆਵੇ।
ਗਲੀਆਂ ਗਲੀਆਂ।
ਆ ਆ ਚੱਕੀ,
ਇਹ ਆ ਖਲੋ, ਇੱਕ ਮਿੰਟ, ਇੱਕ ਮਿੰਟ, ਉੱਪਰ ਕਰ ਮਾੜਾ
ਉੱਪਰ ਕਰੇ,
ਉੱਤੇ ਕਰ ਬਾਈ।
ਜਿਹਾ।
ਆ ਇੱਥੋਂ ਕੋਈ ਪੜੋਲੀ ਹੱਲੀ ਹੋਈ
ਇਹ ਆ ਆ
ਥੱਲੇ ਕਰ।
ਆਪਣੀ ਜਗ੍ਹਾ ਆ, ਉੱਥੇ ਹੀ ਰੇਤਾ ਵੇਖ ਕੀ ਕਰ ਗਿਆ।
ਹਾਂ, ਆ ਪੜੋਲੀ ਆ ਆ ਪੜੋਲੀ ਹੱਲੀ ਇੱਥੋਂ ਵੇ।
ਹੂੰ।
ਗੈਪ ਪਿਆ ਹੋਇਆ ਪੜੋਲੀਆਂ 'ਚ ਵੇਖ ਕਿੰਨਾ।
ਉਰੇ ਪਿਆ, ਉਰੇ ਪਿਆ ਹੋਇਆ ਗਿਆ ਆਪਾਂ।
ਹਾਂ, ਆ ਦੇਖ।
ਇਹ ਆ ਗਿਆ।
ਆਏ ਹੋਰ ਫਿਰ ਰੇਤਾ ਵੀ ਆਉਂਦਾ।
ਹਾਂ
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਦੋ ਸੌ ਵੀਹ ਫੁੱਟ, ਦੋ ਸੌ ਵੀਹ।
ਹੈਂ?
ਕਿਉਂ ਪੜੋਲੀ ਸਰਕ ਰਹੀ ਆ?
ਹਾਂ, ਪੜੋਲੀ ਸਰਕੀ ਹੈ,
ਪੜੋਲੀ ਸਰਕੀ ਹੋਈ ਆਪਣੇ ਅੱਡੇ ਤੋਂ।
ਰੇਤਾ ਦੇ ਕਿਤਨਾ ਗਿਰ ਰਿਹਾ। ਹੂੰ।
ਅਜੇ ਵੀ ਗਿਰ ਰਿਹਾ।
ਪੜੋਲੀ ਸਰਕੀ ਹੋਈ ਹੇਠਾਂ।
ਬਹੁਤ ਜ਼ਿਆਦਾ।
ਆਪਾਂ ਨੂੰ ਇੰਨੀ ਕੁ ਲੱਗਦੀ ਹੈ, ਵਿੱਚੋਂ ਤੇ ਜ਼ਿਆਦਾ ਹੋਏਗੀ। ਹਾਂ, ਉਂਝ ਹੁਣ ਇੰਨੀ ਕੁ ਲੱਗਦੀ ਕੈਮਰੇ 'ਚ।
ਚਲੋ ਜੀ।
ਚੱਲ।
ਕਿੰਨੇ ਦੇ ਆਏ?
ਦੋ ਸੌ ਵੀਹ। ਫੈਂਟਰੀ ਚੱਲਦਾ ਆਹ
ਆ ਫਿਲਟਰ ਹੀ ਖਤਮ ਹੈ, ਫਿਲਟਰ ਕਾਦਾ?
ਫੈਂਟਰ ਕਿਹੜਾ ਬਈ, ਕਿਹੜਾ?
ਫਿਲਟਰ ਦੇ ਵਿੱਚੋਂ ਹੀ ਭੈਣ ਚੋ ਰੇਤਾ ਆਉਣ ਡਿਆ ਤੇ।
ਰੇਤੇ ਹੀ ਹੁੰਦਾ ਇਹ 'ਚ ਕਿਹੜਾ, ਜਦੋਂ ਤਾਂ ਪੱਕੀ ਪਾਉਂਦਾ ਸਾਰਾ, ਫਿਰ ਕਾਹਨੂੰ ਕਰਨਾ ਤੇ ਐਡਾ ਵੱਡਾ ਲਾਉਣਾ। ਆਹ ਪੜੋਲੀ ਹਿੱਲੀ ਹੋਈ ਆ।
ਆ ਫੇਰ ਪੜੋਲੀ ਆ ਗਈ।
ਅੱਗੇ ਫੇਰ ਭੜੋਲੀ ਹਿੱਲੀ, ਸਹੀ ਗੱਲ।
ਰੋਕ।
ਕਿੱਡਾ ਗੈਪ ਇੱਥੋਂ ਮਿੱਟੀ ਆ ਡਿੱਗੀ ਜਾਂਦੀ ਆ।
ਰੋਕ ਦੇ।
ਅੱਗੇ ਬਹੁਤ ਫੇਰ ਭੜੋਲੀ ਹਿੱਲੀ, ਉਹ ਛੱਡ ਕੇ ਅਗਾਂਹ ਫੇਰ ਹਿੱਲੀ।
ਕਿੰਨਾ ਹੋ ਗਿਆ ਉਰੇ?
ਪੂਰਾ ਆ ਰਿਹਾ ਗਿੱਠ ਦਾ ਫਰਕ ਆ ਨਾ ਫੁੱਟ ਦਾ।
ਆਪਾਂ ਨੂੰ ਤਾਂ ਥੋੜਾ ਲੱਗਦਾ ਬੰਦੇ ਥੱਲੇ ਕੀ ਪਤਾ ਕਿੰਨਾ ਫਰਕ ਹੈ।
ਇੱਥੋਂ ਲੱਗਦਾ ਨਾ ਵਿੱਚੋਂ ਤੇ ਹੁਣ ਆਪਾਂ ਨੂੰ ਐਵੇਂ ਕੀ ਪਤਾ, ਉੱਤੋਂ ਆਪਾਂ ਨੂੰ ਥੋੜਾ ਜਿਹਾ ਲੱਗਦਾ ਇਸ ਤਰ੍ਹਾਂ ਤੇ।
ਇਹਦਾ ਬਹੁਤ ਫਰਕ ਆ ਰਿਹਾ।
ਆ ਸ਼ਰੇਆਮ ਹੀ ਪਤਾ ਲੱਗਣ ਦਿਆ ਵੇ ਹੋਇਆ।
ਚਲੋ ਜੀ, ਇਹ ਥੱਲੇ ਬੋਰ ਵੀ ਭਰਿਆ ਹੋਊਗਾ।
ਚੱਕੀ ਉੱਤੇ।
ਉੱਪਰ ਕਰੀ ਮਾੜਾ, ਉੱਪਰ ਕਰ, ਉੱਪਰ। ਆ ਵੀ।
ਆ ਵੇਖ।
ਕਿੰਨਾ ਹੋ ਗਿਆ ਰੇ ਓਏ?
ਆ ਫੇਰ ਸ- ਇੱਥੋਂ ਫੇਰ ਸਰਕੀ, ਹਰ ਹਰ ਜੋੜ
ਟੁੱਟੀ
ਹੋਈ ਆ ਬਈ ਭੜੋਲੀ ਇਹ।
ਪੜੋਲੀ ਵੀ ਟੁੱਟੀ ਹੈ।
ਟੁੱਟ ਗਈ ਬੜੋਲੀ।
ਹੈਂ?
ਟੁੱਟੀ ਹੈਗੇ ਕਿਵੇਂ?
ਟੁੱਟ ਗਈ, ਟੁੱਟ ਗਈ।
ਜੋੜ ਵੀ ਹੈ ਥੱਲੇ ਤੇ ਉੱਤੋਂ ਪ- ਉਂਝ ਪੜੋਲੀ ਟੁੱਟ ਗਈ ਹੈ। ਆ ਪੜੋਲੀ ਟੁੱਟੀ ਹੋਈ ਲੈ।
ਚਲੋ ਜੀ।
ਮਾਲ ਭੈੜਾ ਪਾਇਆ ਸਭ ਤੋਂ ਜ਼ਿਆਦਾ।
ਮਾਲ।
ਤਾਂ ਜਾ ਕੇ ਸਾਡਾ ਜਾਣ ਦੇ ਬੁੱਕਰੀ ਨਾਲ ਪਾਈ ਤੀ ਇੱਕ ਵਾਰ ਮੈਨੂੰ।
ਹਾਂ, ਬੋਕੀ ਵਾਲਾ।
ਬੋਕੀ ਵਾਲਾ ਬਈ।
ਉਹ ਤਾਂ ਸਾਰੀ ਸਿਸਟਮ
ਆ ਫੇਰ ਆਵੇ ਇੱਥੇ ਆਉਂਦਾ ਰੇਤਾ ਵੇ।
ਖਾਲੀ ਹੋਇਆ ਪਿਆ।
ਬੋਰ ਨਹੀਂ ਡਰਦਾ ਹੀ ਇਹ।
ਆ ਫੇਰ ਫੇਰ ਆ ਗਈ ਪੜੋਲੀ।
ਅੱਗੇ ਫੇਰ
ਆ
ਉੱਪਰ ਕਰੀ, ਉੱਪਰ ਕਰ।
ਚੱਕੀ- ਉੱਪਰ ਚੱਕੀ ਤਰਨ।
ਚੌਥੀ ਥਾਂ ਆ ਗਈ ਭੜੋਲੀ ਹਿੱਲੀ।
ਇਹ
ਆ ਵੇ ਕੀ ਕੀ ਬਣ ਲੈ।
ਕਿੰਨਾ ਹੋ ਗਿਆ?
ਕਿਤੇ ਨਿੱਤਰਿਆ ਪਾਣੀ ਆਉਂਦਿਆ ਸੀ ਕਿੱਥੇ, ਫੇਰ ਭੈਣ ਚੋ ਰੇਤਾ ਡਿੱਗਿਆ ਕੈਮਰਾ ਅੱਗੇ ਤੋਂ।
ਕਿੰਨਾ ਹੋ ਗਿਆ ਬਾਈ?
ਦੇਖੀ ਉਰਾ, ਇਹ ਉਰੀ ਆ।
ਥੋੜਾ ਡਾਊਨ ਕਰ ਲੈ ਉਸ ਰਾਹ ਪਤਾ ਲੱਗ ਜਾਏਗਾ।
ਪੈਂਤੀ ਫੁੱਟ ਹੋ ਗਿਆ।
ਹਰ ਇੱਕ ਪੜੋਲੀ
ਚੱਲ ਜਾਣ ਦੇ।
ਰੋਕ ਲਈ ਮੜਾ ਜੋੜ ਜੇ ਤੇ ਬਈ।
ਉਦੋਂ ਨਹੀਂ ਦਿਖਦਾ ਤੀ।
ਉਦੋਂ ਥੋੜਾ ਨਹੀਂ, ਹੁਣ ਤੇ ਰੇਤਾ
ਹੁਣ ਹਲੇ ਹੁਣ
ਆ ਆ ਗਿਆ, ਆ ਗਿਆ, ਕਰੀ ਬਾਈ ਥੋੜਾ ਡਾਊਨ।
ਉਦੋਂ ਨਹੀਂ ਇੰਨਾ ਹੁੰਦਾ ਸੀ, ਪਤਾ ਹੀ ਲੱਗਾ।
ਆ ਵੇ।
ਆਵੇ।
ਚੱਲ ਬਾਈ, ਜਾਣ ਦੇ।
ਇਹ ਚੌਥੀ ਥਾਂ ਤੇ ਆਏ।
ਇਹ ਤਾਂ ਚੱਲ ਜਾਣ ਦੇ।
ਕਈ ਥਾਵਾਂ ਹੋ ਗਈਆਂ।
ਇਹ ਤਾਂ ਥੱਲੇ ਦਾ ਜ਼ਿਆਦਾ ਹੱਲੀਆਂ ਹੋਣਗੀਆਂ।
ਆਵੇ, ਬਹੁਤ ਭੜੋਲੀਆਂ ਹਿੱਲੀਆਂ ਇਹ।
ਜਾਣ ਦੇ ਬਾਈ।
ਤੇ ਚਾਂਸ ਨਹੀਂ ਬੋਰ ਦਾ ਕੋਈ।
ਬਾਈਆਂ ਨਹੀਂ ਮਾਰਿਆ ਕੈਮਰਾ ਵੀਡੀਓ ਪਈ
ਹਾਂ।
ਉਦੋਂ ਤਾਂ ਸਾਫ਼ ਤੀ ਗਈ।
ਹਾਂ।
ਉਹ ਤਾਂ ਸਾਫ਼ ਤੀ ਸਾਰਾ।
ਫੋਨ ਕਈ ਵਾਰੀ ਆ ਗਿਆ।
ਨਾ ਨਾ ਨਾ, ਉਦੋਂ ਨਹੀਂ।
ਮੋਟਰ ਫਸ ਜਾਏਗੀ ਇਤਨੇ।
ਫੋਨ ਵੱਜ ਗਿਆ, ਮੈਂ ਕਿਹਾ ਕਈ ਵਾਰੀ
ਨਾ ਨਾ।
ਮਾੜਾ ਮੋਟਾ ਥੋੜੀ ਆ।
ਅਜੇ ਸਿਰੇ ਤੇ ਲੱਗੇ ਕੋਈ ਨਹੀਂ।
ਨਾ ਨਾ, ਹਲੇ ਸਿਰੇ ਤੇ ਤਾਂ ਬਹੁਤ ਦੂਰ ਪਿਆ।
ਜਦੋਂ ਸਿਰੇ ਜਾਵਾਂਗੇ ਫਿਰ ਪਤਾ ਲੱਗੇਗਾ।
ਆ ਵੀ ਹੱਲੀ ਹੋਈ।
ਆਵੇ ਸਾਰੀਆਂ ਹੀ ਪੰਜਵੀਂ ਥਾਂ ਤੇ
ਚੱਕੀ ਬਾਈ।
ਉੱਪਰ ਕਰੇ, ਉੱਪਰ ਕਰੇ।
ਮਾੜਾ ਜਿਹਾ ਉੱਤੇ ਪੰਜਵੀਂ ਥਾਂ ਤੇ ਆ ਗਈ ਭੜੋਲੀ ਹੱਲੀ।
ਕਿੰਨਾ ਹੋ ਗਿਆ?
ਬਾਈ?
ਤੇਰਾ ਹੋ ਗਿਆ ਬਈ।
ਭੜੋਲੀ ਹੱਲੀ ਇੱਥੋਂ ਵੀ।
ਨਾ ਨਾ, ਗਲਾ ਦੇ।
ਨਹੀਂ ਨਹੀਂ,
ਗਲੇ ਵੀ ਹੈਗਾ, ਭੜੋਲੀ ਹੱਲੀ ਹੈ।
ਦੋ ਸੌ ਪੰਤਾਲੀ।
ਚੱਲ।
ਆਰਾਮ ਨਾਲ ਕਰੀ ਬਈ ਕੈਮਰਾ ਥੱਲੇ ਗੈਪ ਤੇ ਰੋਕੀ ਮੜਿਆ ਆਵੇ ਆ ਲੈ।
ਹਾਂ, ਇੱਥੇ ਰੋਕਦੀ ਮਾੜਾ ਜਿਹਾ।
ਕਿੰਨਾ? ਦੋ ਸੌ ਪੰਤਾਲੀ।
ਮਿੱਟੀ ਦੇ ਡਲੇ ਵੇਖ ਲਓ।
ਹਾਂ।
ਇਹਦਾ ਰੇਤਾ ਉਰੀ ਆਉਂਦਾ। ਚੱਲ ਜਾਣ ਦੇ ਬਈ।
ਇਹੋ ਨਹੀਂ ਕੋਈ ਵੀ ਜੋੜ ਰਹਿ ਰਿਹਾ।
ਪਹਿਲਾਂ ਵੀ ਜੋੜ ਕੇ ਦੋ ਹੱਲੇ।
ਆ ਉੱਤੋਂ ਕਿੱਡਾ ਸਾਫ਼ ਪਾਣੀ ਆਇਆ ਸੀ, ਜਿੱਥੇ ਆ ਜੋੜਾਂ ਤੇ ਗਿਆ ਕੈਮਰਾ ਉੱਥੇ ਵੇਖ ਲਓ। ਐਸੀ ਤੇ ਅਸੀਂ ਫੇਰਤੀ ਸਾਰੇ ਸੌਦੇ ਦੀ, ਦਿਸਣੋਂ ਹੀ ਹਟ ਗਿਆ।
ਹਰ ਹਲੇ ਕਹਿੰਦੇ ਪਤਾ ਕਿ ਇੱਕ ਉਹ ਪਾ ਦੀਏਗਾ ਮੋਟਰ।
ਆ ਫੇਰ
ਕਿੰਨਾ ਹੋ ਗਿਆ?
ਫਿਰ- ਫਿਰ- ਫਿਰ-
ਚੁੱਕੀ।
ਹੋਰ ਚੱਕ ਤਾਂ।
ਅੱਠ ਫੁੱਟ ਦੀ ਆ, ਪੰਤਾਲੀ।
ਆ ਆ ਆ ਗਿਆ ਫੇਰ ਲੈ।
ਤਰਵੰਜਾ।
ਖੜ ਜਾ।
ਪੰਤਾਲੀ ਅੱਠ ਤਰਵੰਜਾ ਹੁੰਦਾ ਹੈ। ਅੱਠ ਫੁੱਟ ਦੀ ਹੁੰਦੀ ਹੈ।
ਹੂੰ।
ਸਾਢੇ ਅੱਠ ਦੀ ਹੁੰਦੀ ਹੈ।
ਹਾਂ, ਇੰਨਾ ਕੀ ਹੋ ਗਿਆ ਬਸ।
ਥੋੜਾ ਜਿਹਾ ਨਾ ਨੂੰ ਜਦ ਛੱਡੇਗਾ ਆਰਾਮ ਨਾਲ ਛੱਡੀਏ।
ਚੱਲ।
ਤੇਰੇ ਇੱਕ ਨਾ ਖਿਲਾਰਦੀ ਇੱਥੇ ਮੜਾ ਜਿਹਾ, ਬ- ਇੱਥੇ ਖਿਲਾਰ ਦੇ ਮੜਾ ਆ ਦੇ।
ਇਹ ਜਿਹੜੇ ਹਿਸਾਬ ਨਾਲ ਭੈਣ ਚੋ ਜੋੜ ਹੱਲੇ ਨੇ, ਮੈਨੂੰ ਲੱਗਦਾ ਸਾਗਟ ਤੋਂ ਬਿਨਾਂ ਹੀ ਮਾਲ ਪਿਆ ਹੋਇਆ।
ਨਾ, ਸਾਗਟ ਤੋਂ ਹੈ ਤੇ ਇਹ ਜਦ ਸੱਲ ਟੁੱਟਿਆ ਨਾ ਕਿਤੇ
ਹਾਂ।
ਥੱਲੇ ਤੁਰ ਗਿਆ ਫਿਰ। ਚੱਲ।
ਸਾਰੀ ਕੱਲੀ ਕੱਲੀ ਭੜੋਲੀ ਸਰਕਦੀ ਚਲੀ ਗਈ।
ਚੱਲ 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 ਬਈ।
ਬੈਠੀ ਗਈ।
ਉਦੋਂ ਸਹੀ ਤੀ ਪਹਿਲਾਂ ਬਈ, ਉਦੋਂ ਸਾਰਾ ਕੁਛ ਕੋਈ ਪੜੋਲੀ ਪੜੋਲੀ ਵਾਲਾ ਇੰਨਾ ਨਹੀਂ ਇਹ ਤਾਂ ਫੈਂਟਰੀ ਚੱਲਦਾ।
ਆ ਦੇ।
ਉਹ ਬਸ ਨਸ਼ਾ
ਪਤਾ ਚੱਕਰ ਕੀ?
ਰੋਕ ਰੋਕ ਰੋਕ, ਕਿੰਨਾ ਹੋ ਗਿਆ?
ਵਾਹ, ਚੱਕੀ
ਰੋਕ, ਕਿੰਨਾ ਹੋ ਗਿਆ?
ਆ ਆ ਇੱਥੇ ਵੇਖ।
ਭੜੋਲੀ ਟੁੱਟ ਰਹੀ ਆ ਨਾ, ਉਹ ਆ ਗਿਆ।
ਉਹ ਤਾਂ ਦੂਜਾ ਪਲਾਸਟਿਕ ਵਾਲਾ ਉਹਦੇ।
ਸਾਗਟ ਪਾਇਆ ਜਿਹੜਾ। ਸਮਾਨ ਨਹੀਂ ਪਾਇਆ ਥਾ।
ਉਹ ਵੀ ਕੋਨੀ ਗਾ ਵੇਖ, ਉੱਥੋਂ ਉੱਥੋਂ ਵੀ ਮਿੱਟੀ ਡਿੱਗਣ ਦੀ ਏ। ਫੇਰ ਆ ਗਿਆ ਬਈ ਮੰਮੀ ਦਾ ਕਿੱਡਾ।
ਕਿਹਦਾ? ਕਿਹਦਾ? ਤੇਰੀ ਮੰਮਾ ਦਾ।
ਉੱਤੇ ਚੱਕੀ ਬਈ ਮੜਾ ਕੈਮਰਾ।
ਗੱਲ ਤਾਂ ਗੱਲ ਕਰੋ ਫਿਰ।
ਇਹ ਸਮਾਨ ਪਾਇਆ ਥਾ ਉਹ ਆ।
ਚੱਲ ਜਾਣ ਦੇ।
ਇੱਥੋਂ ਵੀ ਰੇਤਾ ਡਿੱਗਣ ਦਿਆ ਵੇਖ ਫੇਰ।
ਇਹ ਤਾਂ ਤਲਾ ਹੀ ਉਹ ਆਵੇਗਾ ਨਾ ਅੱਗੇ ਬੰਦ ਹੋਵੇਗਾ ਇਹ, ਇਸਕਾ ਮੂੰਹ ਬੰਦ ਕਰਕੇ ਤਾਂ ਅੱਗੇ ਤੇ ਫੀਚਰ ਗਿਆ।
ਆ ਇੱਥੇ ਕੀ?
ਇੱਥੇ ਵੀ ਸਾਗਟ ਹੈ ਤੇ।
ਇਹ ਸਾਗਟ ਆ ਗਿਆ।
ਪੜੋਲੀ ਲਈ, ਚੱਲ ਜਾਣ ਦੇ। ਕਿੰਨਾ ਹੋ ਗਿਆ ਰੇ?
ਕੱਟਦਾ ਬਈ।
ਕਰ ਲਾ ਤਾਂ ਗੱਲ ਉਹ ਤੂੰ ਓਏ।
ਭੜੋਲੀ ਕਿ ਪਲਾਸਟਿਕ ਦਾ ਹੈ?
ਇਹ ਤਾਂ ਪੜੋਲੀਆਂ।
ਉਹ ਤੇ ਫਿਰ ਉੱਥੇ ਕੋਈ ਹਾਂ।
ਉਹਦਾ ਟੇਢੀ ਪੜੋਲੀ ਹੋਊ ਹੁਣ। ਹੈ।
ਟੇਢੀ ਭੜੋਲੀ ਹੋ ਰਹੀ ਆ ਉਹ।
ਅੱਛਾ।
ਦੋ ਸੌ।
ਇਹ ਦੇਖ ਰੇਤਾ।
ਚੱਕੀ ਬਈ ਕੈਮਰਾ ਉੱਤੇ ਮੜਾਇਆ।
ਇਹ
ਰੋਕ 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 ਰੋਕ।
ਆ ਦੇਖ, ਆ ਕਿੱਥੇ, ਆ ਦੇ ਕੀ ਬਣਿਆ ਪਿਆ।
ਥੱਲੇ ਭੜੋਲੀ ਕਿੱਧਰ ਹੈ, ਉੱਤੋਂ ਕਿੱਧਰ ਹੈ।
ਹਾਂ, ਆ ਦੇ।
ਆ ਜਾਂਦਾ ਰੇਤਾ ਲੈ।
ਆ ਡਿੱਗੀ ਜਾਂਦਾ ਰੇਤਾ ਹੁਣ।
ਇਹ ਤਾਂ ਮੋਟਰ ਹੀ ਫਸਾਉਣ ਵਾਲਾ ਸੌਦਾ ਹੈ।
ਲੰਮਾ ਨਹੀਂ ਨਾ ਪਿਆ, ਟਾਈਮ ਲੰਮਾ ਪੈ ਜਾਂਦਾ, ਪੰਜ ਚਾਰ ਸਾਲ ਫਿਰ ਮੋਟਰ ਨਹੀਂ।
ਨਹੀਂ ਨਹੀਂ, ਜੇ ਕਿਤੇ ਮੋਟਰ ਚਲਾ ਦੀ ਨਾ ਜਾਂ ਨਾ ਉਦੋਂ ਡੱਕੀ ਅਸੀਂ।
ਹਾਂ।
ਮਨ ਜਦ ਦੇਖਿਆ ਮਾਂ ਵੀ
ਮੋਟਰ ਪਾ ਕੇ ਚਾਰ ਵਾਰੀਆਂ ਚਲਾਉ ਲਾ, ਮੋਟਰ ਨਿਕਲਦੀ ਨਹੀਂ ਕਦੀ ਵੀ ਇਥੋਂ।
ਚੱਲ ਬਈ।
ਚਾਰ ਵਾਰੀਆਂ ਕਿਤੋਂ, ਇੱਕ ਵਾਰੀ।
ਕਿੰਨਾ ਹੋ ਗਿਆ ਤੇਰੇ?
ਦੋ ਸੌ ਪਚੱਤਰ, ਹਾਂ, ਪਚੱਤਰ ਤੋਂ ਬਾਅਦ ਉਹ ਸੀਗਾ।
ਜੀਰੀਆਂ ਤੇ ਪੱਕਣ ਤੇ ਆ ਗਈਆਂ ਹੁਣ।
ਅੱਸੀ ਹੋ ਗਿਆ।
ਤਿਰਾਸੀ, ਚੱਲ।
ਇੱਕ ਅੱਧਾ ਜੋੜ ਥੋੜੀ ਆ ਯਾਰ ਇਹ।
ਵੀਹ ਫੁੱਟ ਤੇ ਮੰਨ ਲਾ, ਹਰ ਵੀਹ ਫੁੱਟ ਤੇ ਹੋਣਾ।
ਦਸ ਫੁੱਟ ਪਈ ਆ।
ਰੁਕ, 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 ਕਿੰਨਾ ਹੋ ਗਿਆ?
ਰੋਕੀ। ਰੋਕੀ, ਰੋਕੀ।
ਕੱਲੇ ਦਾ ਰੇਕ ਪੜੋਲੀ ਦਾ ਫਰਕ ਆ।
ਉਦੋਂ ਘੱਟ ਸੀ ਖਿਸਕੀ, ਉਦੋਂ ਵੀ ਸੀ।
ਚੱਕੀ ਥੋੜਾ ਤਾਂ ਨੂੰ।
ਥੋੜਾ ਚੱਕੀ।
ਉਦੋਂ ਘੱਟ।
ਇਕਾਨਵੇਂ।
ਬਸ, ਬਸ, ਬਸ।
ਦੋ ਸੌ ਇਕਾਨਵੇਂ ਹੋਏ।
ਉਦੋਂ ਵੀ ਇੰਨਾ ਨਾ ਫਰਕ ਜਾਂਦਾ।
ਥੋੜਾ ਥੋੜਾ ਨੀਵਾਂ ਕਰੀ ਥੋੜਾ ਜਿਹਾ।
ਦੋ ਸੌ ਇਕਾਨਵੇਂ।
ਪਚਾਸੀ।
ਚੱਲ।
ਜਦੋਂ ਇਹ ਸਾਲ ਬਾਅਦ ਚ ਸਾਲੀ ਸਾਲ ਖਾਲੀ ਕਰਾਇਆ, ਉਹਦੇ ਕਰਕੇ ਹੋਰ ਬਹਿ ਗਈ ਉਹਨੇ ਥੱਲੇ।
ਚੱਲ।
ਚੱਲ ਜਾਣ ਦੇ।
ਦੋ ਸੌ ਨੱਬੇ।
ਇਹ ਤਾਂ ਉੱਪਰੇ ਤੇ ਬੋਰ ਕੇ ਇੱਥੇ ਸੀ ਹੋ ਰਹੀ ਆ, ਤਲਾ ਤੋਲੇ ਬਹੁਤ ਦੂਰ ਪਿਆ ਕੰਮ।
ਹਾਂ ਹਾਂ।
ਇੰਨਾ ਛੇ ਸੌ ਦੀ ਹੈ ਆ, ਥੱਲੇ ਤਾਂ ਠੀਕ ਨਹੀਂ।
ਆ ਜੋੜ ਤੇ ਸਹੀ
ਫਿਰ ਰਹੇ ਆਪਾਂ ਦੋ ਸੌ ਨੱਬੇ।
ਆਹ ਫੈਂਟਰ ਆਇਲ ਪਤਾ ਨਹੀਂ ਗਲੀ ਹੈ।
ਗਲੀ।
ਗਲੀਆਂ ਨੇ ਜੀ ਬੇਸਾਬੀਆਂ ਚ। ਆਹ ਦਿਖਾ, ਵੱਡੀ ਵੱਡੀ ਗਲੀਆਂ ਨੇ ਜੀ।
ਯਾਰ, ਇਹ ਕਾਹਦਾ ਫਿਲਟਰ ਹੈ ਭੈਣ ਚੋਦ ਦਾ?
ਆਹ ਦਿਖਾ, ਦੇਖਿਆ, ਦਿਖਾ।
ਆਹ ਉਹੀ ਤੇ ਗੱਲ ਹੈ।
ਹੈ।
ਆ ਇੱਕ ਮਿੰਟ ਰੋਕੀ ਮਾੜਾ ਜਿਹਾ।
ਇਹ ਸਮਾਨ ਭੈੜਾ ਪਿਆ ਹੋਰ।
ਸਮਾਨ ਭੈੜਾ, ਹੋਰ ਕੁਛ ਨਹੀਂ।
ਹਾਂ, ਨਹੀਂ, ਸਮਾਨ ਤਾਂ ਨਹੀਂ ਬਈ ਹੱਲਦਾ ਹੁੰਦਾ ਸਿਰ ਤੇ।
ਉਹ ਉਹ ਜੋੜ।
ਬਈ ਇੱਕ ਅੱਧਾ ਜੋੜ ਹੱਲ ਜਾਂਦਾ ਹੁੰਦਾ ਭੈਣ ਚੋ, ਇੰਨੇ ਇੰਨੇ ਜੋੜ ਹੱਲਦੇ ਨੇ ਕਿਤੇ।
ਜਾਲੀ ਸਿੰਗਲ ਲਾਈ ਭਲਾ ਕਿ ਡਬਲ ਸੀ ਉਦੋਂ?
ਡਬਲ, ਡਬਲ ਆ ਜਾਲੀ। ਹਾਂ, ਡ- ਜਾਲੀ ਸਾਰੇ ਪਾ ਡਬਲ ਆ।
ਜਾਲੀ ਜਾਲੀ ਦਾ ਵੀ ਫਰਕ ਹੁੰਦਾ ਹੈ।
ਗੱਲ ਤਾਂ ਐ ਬਈ ਯਾਰ, ਰੇਤਾ ਜਗਦੀ ਘੱਟੋ ਘੱਟ ਦਸ ਪੰਦਰਾਂ ਮਿੰਟਾਂ ਦਾ ਮੋਗੇ ਨਿਕਲੇ ਪਏ ਨੇ ਜੀ।
ਹਾਂ।
ਜਦੋਂ ਬਾਹਰ ਹੈਗਾ।
ਇਹਦੇ ਵੱਡੇ ਵੱਡੇ ਮੋਗੇ ਹੋਏ ਪਏ ਨੇ।
ਬਿਨਾਂ ਫੈਂਟਰ ਤੋਂ ਹੀ ਨਹੀਂ ਜਾਏਗਾ, ਇਹਦਾ ਕਿਹੜਾ ਕੋਈ ਫੈਂਟਰ ਜਾਂ ਕੋਈ।
ਆ ਪੱਕੇ ਜੀ ਆ ਦੇ।
ਇਹ ਤਾਂ ਉੱਪਰੇ ਆ ਗਿਆ ਲੜੇ।
ਇੱਕ ਦਿਨ ਆ ਕੇ ਚਾਰ ਦਿਨ ਆਉਂਦੀ ਇਹਨਾਂ ਨੂੰ ਬੋਰ ਤੇ ਔਖਾ ਹੀ ਹੋਣਾ।
ਇਹ ਤੋੜ।
ਇੱਕ ਦੇ ਭੈਣ ਚ ਬੰਦਾ ਹੀ ਭੱਜ ਗਿਆ ਸੀ ਇਹਨਾਂ ਦਾ, ਇੱਥੋਂ ਪਿਆ ਘੱਗਰੇ ਘੱਗਰ ਸਿੱਧਾ ਠਾਹ ਕਰ।
ਸਤੜਿਆਣੇ ਵਾਲਾ।
ਆਹੋ।
ਉਹ ਮਿਸਤਰੀ ਕਾ ਬਣੋਈਆ ਥਾ ਉਹ।
ਸਾਲਾ ਸੀ ਕਿ ਭਣੂਜਾ ਸੀ?
ਭਣੋਜਾ ਥਾ।
ਪੈਸੇ ਕੱਢੇ ਗਾਲਾਂ ਤੇਰੀ ਭੈਣ ਨੂੰ, ਤੇਰੀ ਨੂੰ।
ਆ ਫੇਰ ਇੱਥੇ ਜੋੜ।
ਇਹ ਸਹੀ ਹੈ।
ਜੋੜ ਆ ਤੇ ਰਗੜਨ ਚ ਲੱਗੇ।
ਅੱਗਾ ਤਾਂ ਸਹੀ ਆ ਰਿਹਾ, ਉੱਪਰ ਹੀ ਆ ਜਿਹੜਾ ਨੁਕਸਾਨ ਹੈ।
ਨਸ਼ੇ ਵਾਲੇ ਸਾਰੇ।
ਤਾਂ ਹੀ ਇਤਨਾ ਬਹੁਤ ਚੱਕਰ ਹੈ।
ਭੈਣ ਚ ਬੋਲਦੇ ਹੀ ਬੜਾ ਹਨਾ।
ਸੁੱਖਾ ਪੀਕਾ ਇੱਕ ਦਿਨ ਤੋਂ ਕਹਾਂ ਆਮਾ ਗਿਰ ਗਏ ਥੇ।
ਹੋਣੀ ਸ਼ਾਮ ਨੂੰ ਇੱਕ ਦਿਨ ਆ ਗਿਆ ਕੈਬਰੀ ਵਾਲਾ, ਸ਼ੁਕਰ ਕਰ ਬੰਦੇ ਵਾਲਾ ਟਰੈਕਟਰ ਨਹੀਂ ਪਲਟਾਇਆ।
ਛੋਰੇ ਜਿਹੇ ਨੇ ਦੱਬੀ ਫਿਰਾ ਡਰਮ ਸਣੇ ਭਰਿਆ ਡਰਮ।
ਆ ਜਾ ਕੇ ਤੁਹਾਡੀ ਤੂੜੀ
ਆ ਉੱਥਾ ਮਾਰਿਆ ਤੂੜੀ ਜਿੱਥਾ ਪਈ ਆ, ਟਰੈਕਟਰ ਚੱਕ ਗਿਆ ਤਾਂ ਪਤਾ ਨਹੀਂ ਟਰੈਕਟਰ ਤਕੜਾ ਥਾ ਲਿਕੜਿਆ ਆ ਵੱਡਾ ਹੁੰਦਾ, ਮਹਿੰਦਰਾ ਮੁੰਦਰਾ ਸਾਲ ਕੇ ਟਾਇਰ ਉੱਪਰ ਹੁੰਦੇ।
ਕੈਬ ਦੀ
ਮੈਂ ਕਿਹਾ ਦੇਸੇ ਮਾਂ ਬੜੇ ਰਾਹ ਪਾ ਚੱਕਰ ਕੱਟ ਰਖੇ ਆ।
ਆ ਉੱਥੇ।
ਹਾਂ, ਉਰਾ ਭਜਾਈ ਫਿਰੀ ਗਿਆ, ਮੈਂ ਚਾਹ ਲੈਣ ਬੱਗਿਆ।
ਹੂੰ।
ਲੈ ਗਿਆ ਤੇ ਲੱਗੇ ਵੀ ਮੈਂ ਚਲਾ ਕੇ ਵੇਨਾ ਭੈਣ ਜੋ ਉੱਥੇ ਜਾ ਕੇ ਜੀਰੀ ਤਾਰਦਾ ਥੱਲੇ, ਕਾਹਨੂੰ ਚੜਦਾ ਫਿਰ ਉੱਤੇ।
ਜਿਵੇਂ ਕੈਮਰਾ ਜਾਂਦਾ ਉਵੇਂ ਨਾਲ ਰੇਤਾ ਵੀ ਭੈਣ ਕਰੀ ਜਾਣ ਡਿਆ
ਉੱਪਰ ਤੇ ਗਿਰ ਰਿਹਾ ਰੇਤਾ।
ਗਲੀਆਂ ਉਹਦੇ ਆਪ ਹੀ ਨੇ, ਕਿਹੜਾ ਫੈਂਟਰ ਹੈ।
ਆ ਗਲੀਆਂ ਹੋਈਆਂ ਨੇ, ਪੱਕੇ 'ਚ ਵੀ ਗਲੀਆਂ ਹੋਈਆਂ।
ਸੱਤ ਅੱਠ ਮਹੀਨੇ ਹੋ ਗਏ ਨੇ ਬੋਰ ਬੰਦ ਹੀ ਹੈ।
ਮੋਰੇ ਹੋਏ ਹੋਏ ਨੇ ਵੇਖ।
ਆ ਵੇ ਸੁੱਖੇ ਵਾਲੇ ਨੇ ਤੇ ਆਪਣਾ ਨਾਮ ਵੀ ਲਿਖਿਆ ਬੂਟੇ ਦੇ।
ਕੇ ਰਵੀ, ਹਾਂ।
ਰਵੀ। ਆਹ ਵੀ ਲਿਖਿਆ।
ਇਹ ਤਾਂ ਘੱਗਰ ਮਾ ਵੀ ਨਾ ਲਾਲ ਮਿੱਟੀ ਚੜਾ ਦੀ ਸਾਰੀ ਪਾਈਪਲਾਈਨ ਜਾਮ ਹੋ ਗਈ ਸੀ, ਨਾਲ ਹੀ ਮੋਟਰ ਗਲਾ ਖੋਲੀ ਆ ਮਨੇ, ਜਾਮ ਕਰ ਦਿੱਤੀ ਪਾਈਪਲਾਈਨ।
ਬਿਰਤੀ ਲੱਗੀ ਤੇ ਕਿਤੇ ਲਿਖੀ ਗਿਆ।
ਰੇਤਾ ਹੀ ਬੜਾ ਮਾਰਦਾ ਇਹ।
ਉਹਨੂੰ ਵੀ ਕਰਾਓ ਸਹੀ ਸਹੀ, ਮੋਟਰ ਦਾ ਜ਼ੋਰ ਲੱਗਾ।
ਭੈਣ ਜਾ ਮਸੰਮੀਆਂ ਹੁਣ ਮਸੰਮੀ ਇੱਕ ਨਹੀਂ ਛੱਡੀ। ਹੋਰ ਹੋਰ ਕੀ।
ਅੱਗਾ ਸਹੀ ਹੈ।
ਥੱਲੇ ਤਾਂ ਸਹੀ ਹੈ, ਜਦੋਂ ਉੱਤੋਂ ਹੀ ਨਸ
ਆ ਉਹਦਾ
ਉੱਪਰਲੀਆਂ ਬਾਈ ਪੜੋਲੀਆਂ ਉੱਪਰਲੀਆਂ ਪੜੋਲੀਆਂ ਹੱਲ ਗਈਆਂ ਸਾਰੀਆਂ।
ਥੋੜੇ ਉੱਪਰ ਨਹੀਂ।
ਉੱਤੋਂ ਹੀ ਨਸ ਵੱਜ ਗਿਆ, ਥੱਲੇ ਹੀ ਕਰਾਂਗੇ।
ਅੱਛਾ।
ਆਹ ਦਿਖਾ ਗਲੀਆਂ ਨਿਕਲੀਆਂ।
ਆ ਗਲੀਆਂ ਨੇ।
ਹਾਂ, ਕੰਮ ਅਜੇ ਆ ਜਾਂਦਾ ਨਹੀਂ ਘਰ, ਉਹ ਵੀ ਕੱਢ ਹੀ ਗਿਆ ਮੋਟਰ।
ਇਹ ਦੇਖ ਇਹ।
ਉਹ ਪੱਕਾ ਹੈ ਜਿਹੜਾ ਮਾਲ ਉੱਚ ਵੀ ਭੈਣ ਚੋ ਏਡੇ ਏਡੇ ਮੋਰੇ ਨੇ, ਫਿਲਟਰ ਕਾਹਦਾ ਹੈ?
ਆਹ ਬੋਰ ਵੀ ਉਹੀ ਕਰਕੇ ਗਏ ਹੁਣ। ਬਸ ਫਿਰ ਉਹ ਵੀ ਐਂ ਹੀ ਚੱਲਣ ਡਿਆ ਵੇਲਾ। ਹਾਂ।
ਹੈਪੀ ਨੇ
ਉਹ ਵੀ ਮਾਰ ਰਿਹਾ ਭੈਣ ਚ ਡੁੰਡੇ, ਉਹ ਵੀ ਨਹੀਂ ਬੰਦ ਕਰਦਾ।
ਰੁਕ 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 ਰੁਕ।
ਉਹ ਢੇਰ ਦੱਸਣੀ ਜਾ।
ਚੱਲ।
ਚੱਲੀ।
ਇਹ ਕੀ?
ਚੱਲੀ।
ਇਹ ਤੇ ਘੱਟ ਤੋਂ ਘੱਟ ਇੱਕ ਵਾਰੀ ਚ ਭੈਣ।
ਕਰੀ ਥੱਲੇ।
ਡੋਲਾ ਹੈ ਕੋਈ ਹਨਾ।
ਚਾਰ ਸੌ ਸੱਠ ਫੁੱਟ।
ਤਲਾ ਕਰੀ।
ਬਸ ਫਿਰ ਚਾਰ ਸੌ ਸੱਠ ਦੇ ਬੋਰ ਵੀ ਸਿਰੇ ਆ।
ਪੈਪ ਇਹਦਾ ਸੋਚ ਜਿਹੜਾ ਸਾਡੇ ਚ ਥੱਲੇ ਉਹ ਕਰਿਆ ਹੋਇਆ ਪੈਪ ਪਾਇਆ ਪੈਪ ਪਾਇਆ ਹੋਇਆ।
ਹੈ।
ਦੋ ਸਾਲ ਵਾਲਾ।
ਇਹ ਪੈਪ ਬੰਦ ਹੋਇਆ ਪਿਆ ਹੈ।
ਹੂੰ, ਭਰ ਗਿਆ ਥੱਲੋਂ ਮਿੱਟੀ ਨਾਲ।
ਚਾਰ ਸੌ ਸੱਠ ਦੀ ਕਿੰਨਾ ਦੀ ਹੈ? ਚਾਰ ਸੌ
ਸੱਤਰ ਇਕਹੱਤਰ।
ਚੌਂਹਠ ਥਾ।
ਇਹ ਹੁਣ ਥੱਲੇ ਜਿਹੜਾ ਸੱਲ ਵਾਲਾ ਪੈਪ ਸੀ ਉਹ ਭਰ ਗਿਆ।
ਉਹ ਭਰ ਗਿਆ।
ਹੂੰ, ਉਹਦਾ ਭਰ ਗਿਆ, ਪਾਣੀ ਤਾਂ ਉੱਤੇ ਹੀ ਆਈ ਜਾਂਦਾ ਬਾਈ, ਪਾਣੀ ਤਾਂ ਉੱਤੇ ਜਿਹੜਾ ਮੈਂ ਤਾਂ ਇਹ ਰੱਖਦਾ ਜ਼ਿਆਦਾ ਘੱਟੋ ਘੱਟ ਅੱਧੇ ਘੰਟੇ ਬਾਅਦ ਰੇਤਾ ਚੱਕਣਾ ਚਾਹੀਦਾ ਇਹਨੂੰ। ਕਿੰਨਾ ਹੋ ਗਿਆ?
ਚਾਰ ਸੌ ਸੱਠ ਫੁੱਟ ਹੋ ਗਿਆ।
ਓਏ ਦੋ ਤਿੰਨ ਫੁੱਟ ਭਰ ਗਿਆ।
ਚਾਰ ਸੌ ਚੌਂਹਠ ਪੈਂਹਠ ਸਾਲ ਜਿਹੜਾ ਖਾਲੀ ਸੀ ਉਹਦੇ ਸਮੇਂ।
ਆਹ ਪਾਈਪ।
ਪੱਕਾ ਨਾ ਚੌਂਹਠ ਤਰੇਹਠ, ਪਤਾ ਨਹੀਂ ਇਸ ਤਰ੍ਹਾਂ ਆਇਆ ਥਾ। ਤਰੇਹਠ ਪਤਾ ਨਹੀਂ ਚੌਂਹਠ ਪਰ ਡੱਬੀ ਆਈ ਥੀ।
ਹਾਂ।
ਬਸ ਫਾਈਨਲ।
ਬਾਰ ਬਾਰ ਮਿਣਾ ਤੇ ਆਪਾਂ
ਕੱਢ ਦੇ।
ਵੀਹ ਫੁੱਟ ਪਾਏ ਦੀ ਪਰ ਪਾਈਪ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਤੇ ਹੁਣ ਆਪਾਂ ਮਿਸਤਰੀ ਨਾਲ ਕਰਦੇ ਗੱਲ ਵੀ ਕੀ ਡਿਟੇਲ ਹੈ ਜੀ ਬੋਰ ਦੀ।
ਸਤਿ ਸ੍ਰੀ ਅਕਾਲ ਜੀ, ਅਸੀਂ ਪਿੰਡ ਪਹੁੰਚੇ ਰੱਤੇ ਖੜੇ ਜੀ। ਅੱਜ ਅਸੀਂ ਬੋਰ ਚੈੱਕ ਕਰ ਲਿਆ, ਜਿਹੜਾ ਜਦ ਕਿ ਇਹ ਬਹੁਤ ਜ਼ਿਆਦਾ ਫਲਟ ਹੈ ਇਹ 'ਚ ਬੋਰ 'ਚ। ਅਸੀਂ ਇਹਨਾਂ ਨੂੰ ਜਵਾਬ ਦਿੱਤਾ ਵੀ ਇਹ ਬੋਰ 'ਚ ਚਲਾਉਣ ਯੋਗ ਹੈ ਨਹੀਂ ਗਾ, ਵੀ ਇਹ 'ਚ ਮੋਟਰ ਨਾ ਪਾਇਓ।
ਤੇ ਜੀ ਬਾਕੀ ਵੀਡੀਓ ਸਾਰਾ ਕੁਝ ਦਾ ਮੰਨ ਲਓ ਦਿਖਾਇਆ ਹੋਇਆ। ਬਹੁਤ ਭੜੋਲੀਆਂ ਦੇ ਜੋੜ ਵੀ ਹੱਲੇ ਪਏ ਨੇ ਤਕਰੀਬਨ ਦੋ ਦੋ ਤਿੰਨ ਤਿੰਨ ਇੰਚ।
ਹਾਂਜੀ।
ਤੇ ਰੇਤਾ ਇਸ ਕਾਰਨ ਬਹੁਤ ਜ਼ਿਆਦਾ ਮਾਰਦਾ ਹੈ, ਜਦ ਕਿ ਬੋਰ ਹੈਗਾ ਸਾਢੇ ਚਾਰ ਸੌ ਫੁੱਟ ਵਾਲਾ ਤੇ ਪੰਜ ਸੌ ਫੁੱਟ ਵਾਲਾ ਬੋਰ ਹੈ ਤੇ ਰੇਤੀ ਮਾਰ ਰਿਹਾ। ਬਾਕੀ ਕੈਮਰੇ ਨਾਲ ਬੋਰ ਚੈੱਕ ਕੀਤਾ ਅੱਜ ਤੇ ਬਾਕੀ ਹੋਰ ਕੋਈ ਬੋਰ ਚੈੱਕ ਕਰਨਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ,
ਧੰਨਵਾਦ ਜੀ।
ਓਕੇ।
ਨਾ ਬੜਾ ਪਿੱਛੇ ਨੂੰ।